ਇਹ ਸੰਗ ਜਿਹੜੀ ਜਿਹੜੀ ਚੀਜ਼ ਅਸੀਂ ਪੈਦਾ ਕਰ ਰਹੇ ਹਾਂ, ਉਹਨੂੰ ਵੇਚਣ ਦੀ ਕਾਹਦੀ ਸੰਗ ਹੈ? ਅੱਜ ਕੱਲ੍ਹ ਫਾਰਮਰ ਜੋ ਵੀ ਫਸਲ ਕਰ ਉਗਾ ਕੇ ਇੱਥੋਂ ਮਿਹਨਤ ਕਰਕੇ ਕ- ਜੀ ਕਰਦਾ ਹੈ, ਤੇ ਉਹ ਸ- ਅ, ਆਪਾਂ ਕਹਿ ਦਿੰਦੇ ਹਾਂ ਅਸੀਂ ਫਸਲ ਵੇਚ ਆਪਣਾ ਮੰਡੀ ਲੈ ਕੇ ਸਿੱਟਣ ਸਿੱਟਣ ਮੇਰਾ ਨਾਮ ਜਸਕਰਨ ਸਿੰਘ, ਪਿੰਡ ਖੌਣੀ ਹੈ, ਤੇ ਮੈਂ ਇਹ ਖਾਸ ਕਰਕੇ ਜਿਹੜੇ ਛੋਟੇ ਫਾਰਮਰ ਆ ਨਾ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਹੈ ਵੀ ਉਹ ਅ, ਜਿਵੇਂ ਆਪਾਂ ਨੂੰ ਸਬਜ਼ੀਆਂ ਦੀ ਆਪਾਂ ਕਰਕੇ ਹਟੇ ਨਾ, ਸਬਜ਼ੀਆਂ ਦੀਆਂ ਵੇਲਾਂ ਸਭ ਤਿਆਰ ਆ ਹਨਾ, ਕੱਦੂ ਹੈ, ਕਰੇਲਾ ਹੈ, ਸਾਰੇ ਆਪਣਾ ਤੋਰੀ ਹੈ ਨਾ, ਸਾਰੇ ਇਹ ਸਭ ਤਿਆਰ ਆ। ਆ ਸਟ੍ਰਾਬੇਰੀ ਦੇ ਤੁਹਾਡੇ ਕੋਲ ਗਮਲੇ ਵੀ ਤਿਆਰ ਆ, ਇਹ ਵੀ ਇਹ ਵੀ ਮਿਲ ਸਕਦੇ ਆ। ਪਰ ਮੈਂ ਜਿਹੜੇ ਛੋਟੇ ਫਾਰਮ ਉਹਨੂੰ ਕਹਿਣਾ ਚਾਹੁੰਦਾ, ਜੇ ਉਹਨਾਂ ਨੇ ਕਾਮਯਾਬ ਹੋਣਾ, ਸਬਜ਼ੀਆਂ ਵਰਗੀਆਂ ਫਸਲਾਂ ਦੇ ਵਿੱਚ ਕਾਮਯਾਬ ਹੋਣਾ, ਉਹਨਾਂ ਨੂੰ ਤਾਂ ਕੰਡਾ ਵੱਟਾ ਆਪ ਚੱਕਣਾ ਪਊਗਾ ਹਨਾ।
ਜਿਵੇਂ ਤੁਸੀਂ ਮਤਲਬ
ਹਾਂ, ਦੇਖੋ ਤੁਹਾਡੇ ਸਾਹਮਣੇ ਅਸੀਂ ਵੀ ਕਿੰਨੇ ਸਾਲਾਂ ਤੋਂ ਇਹ ਹਨਾ ਸੇਲ ਕਰ ਰਹੇ ਹਾਂ ਨਾ, ਤੇ ਇਸ ਤਰ੍ਹਾਂ ਉਹਨਾਂ ਨੂੰ ਇਹ ਇਹ ਅਪਣਾ ਕੇ ਆਪਦੀ ਸਬਜ਼ੀ ਆਪ ਪੈਦਾ ਕਰਕੇ ਹਨਾ ਤੇ ਆਪ ਸੇਲ ਕਰਨਗੇ, ਤਾਂ ਉਹਨਾਂ ਨੂੰ ਉਹਦੇ 'ਚ ਡਬਲ ਮੁਨਾਫਾ ਹੋਏਗਾ।
ਇਹ ਖਰਾਬ ਤਾਂ ਨਹੀਂ ਹੁੰਦੀ? ਨਹੀਂ, ਮਤਲਬ ਫਰਿੱਜ 'ਚ ਰੱਖ ਕੇ ਖਰਾਬ ਤਾਂ ਨਹੀਂ ਹੁੰਦੀਆਂ? ਇਹ ਕਿੰਨੇ ਦਿਨ ਨਿਕਲ ਜਾਣਗੀਆਂ ਇਹ?
ਤੇ ਇਹ ਇੱਕ ਬਹੁਤ ਵਧੀਆ ਕਨਸੈਪਟ ਹੈ।
ਤਿੰਨ ਚਾਰ ਦਿਨ ਹੀ ਬਸ, ਫਿਰ ਖਰਾਬ ਹੋ ਜਾਣਗੀਆਂ।
ਇਸ ਇਸੇ ਤਰ੍ਹਾਂ ਹੀ ਇਹ ਛੋਟੇ ਫਾਰਮਰਾਂ ਦੀ ਕਾਮਯਾਬੀ ਹੋਏਗੀ।
ਇੱਥੇ ਹੁਣ ਆਪਣੇ ਮਤਲਬ ਜਿਹੜਾ ਸਟਾਲ ਲਾਇਆ ਤੁਸੀਂ, ਕੀ ਕੁਝ ਹੁੰਦਾ ਹੈਗਾ ਮੌਜੂਦ?
ਇੱਥੇ ਅਸੀਂ ਪ੍ਰੋਪਰ ਜਿੰਨਾ ਵੀ ਸਾਡੇ ਖੇਤ ਦਾ ਹੁੰਦਾ ਹੈ, ਸਟ੍ਰਾਬੇਰੀ ਹੈ ਮੇਨ ਸਾਡੀ ਹੈ ਨਾ, ਤੇ ਜਿੰਨੀਆਂ ਵੀ ਸਬਜ਼ੀਆਂ ਉਹ ਇਹ ਤਕਰੀਬਨ ਅਸੀਂ ਔਰਗੈਨਿਕ ਕਰਦੇ ਹਾਂ ਨਾ।
ਚਲੋ ਉਹ ਦੇ
ਮਟਰ ਹੈ ਇਸ ਟਾਈਮ, ਟਿੰਡੇ ਚੱਲੀ ਜਾਂਦਾ, ਮੂਲੀ ਚੱਲੀ ਜਾਂਦੀ ਹੈ ਹੈ ਨਾ, ਖੀਰਾ ਹੈ ਹੈ ਨਾ, ਹੋਰ ਜਿਵੇਂ ਅਸੀਂ ਹੋਰ ਚੁਕੰਦਰ ਵਗੈਰਾ ਹੈ, ਇਸ ਤਰ੍ਹਾਂ ਵਧੀਆ ਵਧੀਆ ਅਸੀਂ ਉਹ ਲਾਉਣੇ ਆ ਨਾ। ਉਹ ਸਾਰਾ ਕੁਛ ਇੱਥੇ ਜੋ ਵੀ ਸਾਡੇ ਖੇਤਾਂ ਦਾ ਅਸੀਂ ਸਾਰਾ ਇੱਥੇ ਸੇਲ ਕਰਦੇ ਹਾਂ। ਸਾਡੇ ਕੋਲੇ ਬਹੁਤ ਹੀ ਅਸੀਂ ਜਿਹੜੇ ਕਿ ਜਿਹੜੇ ਚੰਗੇ ਵੇਅਰ ਹੈ ਉਹ ਸਾਡੇ ਕੋਲ ਲੈਣ ਆਉਂਦੇ ਆ। ਮੁਕਤਸਰ ਸਾਹਿਬ ਤੋਂ ਸਾਡੇ ਕੋਲ ਇੱਥੇ ਸਭ ਲੋਕ ਲੈਣ ਆਉਂਦੇ ਆ, ਇੱਥੋਂ ਤੱਕ ਪਹੁੰਚ ਕਰਦੇ ਆ।
ਬਾਈ ਆਪਣਾ ਮਤਲਬ ਜਿਹੜੇ ਕਿਸਾਨ ਨੇ ਹਨਾ,
ਦਿਖਾ ਵੀ ਦੋ ਨਾਲੇ, ਲੈਣ ਆਵੇ ਦਿਖਾ ਰਹੇ।
ਹਾਂ ਹਾਂ
ਉਹ ਸੰਗ ਮੰਨਦੇ ਆ ਵੇਚਣ ਤੋਂ, ਇਹਦਾ ਕੀ ਕਾਰਨ ਮੰਨਦੇ ਹੋ ਤੁਸੀਂ?
ਆ ਕਰਿਓ ਆ, ਮਤਲਬ ਉਦਾਂ ਹੀ ਪਾ ਦਿਓ ਨਾ, ਏਦਾਂ ਕਰ ਦੋ ਨਾ, ਹੋਰ ਖਾਈ ਜਾਊਂਗਾ ਨਾ ਮੈਂ।
ਨਹੀਂ, ਇਹ ਸੰਗ ਜਿਹੜੀ ਜਿਹੜੀ ਚੀਜ਼ ਅਸੀਂ ਪੈਦਾ ਕਰ ਰਹੇ ਹਾਂ, ਉਹਨੂੰ ਵੇਚਣ ਦੀ ਕਾਹਦੀ ਸੰਗ ਹੈ?
ਰਾਹ ਚ ਆਉਂਦਾ।
ਅੱਜ ਕੱਲ੍ਹ ਫਾਰਮਰ ਜੋ ਵੀ ਫਸਲ ਕਰ ਉਗਾ ਕੇ ਇੱਥੋਂ ਮਿਹਨਤ ਕਰਕੇ ਕ- ਜੀ ਕਰਦਾ ਹੈ, ਤੇ ਉਹ ਆਪਾਂ ਕਹਿ ਦਿੰਦੇ ਹਾਂ ਅਸੀਂ ਫਸਲ ਵੇਚ ਆਪਣਾ ਮੰਡੀ ਲੈ ਕੇ ਸਿੱਟਣ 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 ਦਾ ਸਿੱਟਣ ਤੱਕ ਮਜਬੂਰ ਹੁੰਦੇ ਆ। ਇਹ ਨਹੀਂ ਚਾਹੀਦਾ, ਲੋਕਾਂ ਨੂੰ ਚਾਹੀਦਾ ਵੀ ਆਪਦਾ ਉਹ ਮਿਹਨਤ ਜਿਹੜੀ ਕੀਤੀ ਹੈ ਉਹਦਾ ਅਸੀਂ ਸਹੀ ਮੁਨਾਫਾ ਲੈ ਚੱਲ ਲੈ ਸਕੀਏ, ਤੇ ਲੋ ਇਸ ਦੇ ਨਾਲ ਲੋਕਾਂ ਦਾ ਵੀ ਫਾਇਦਾ ਹੈ। ਲੋਕਾਂ ਨੂੰ ਇਹ ਫਰੈਸ਼ ਸਬਜ਼ੀ, ਫਰੈਸ਼ ਜੋ ਵੀ ਤੁਹਾਡਾ ਚੀਜ਼ ਹੈ, ਉਹਨੂੰ ਅਸੀਂ ਤਾਜ਼ੀਆਂ ਸਬਜ਼ੀਆਂ ਅਸੀਂ ਖਵਾ ਸਕੀਏ।
ਅਪ ਮਤਲਬ ਜਿਵੇਂ ਜੇ ਕਿਸਾਨ ਨੇ ਕਾਮਯਾਬ ਹੋਣਾ ਤਾਂ ਆਹ ਤਰੀਕੇ ਅਪਣਾਉਣੇ ਪੈਣਗੇ।
ਬਿਲਕੁਲ ਬਿਲਕੁਲ, ਮੈਂ ਤਾਂ ਕਿੰਨੇ ਸਾਲਾਂ ਤੋਂ ਇਹ ਬੋਲਦਾ ਆ ਰਿਹਾ ਵੀ ਜਿਹੜਾ ਛੋਟਾ ਫਾਰਮਰ ਹੈ ਉਹ ਜ਼ਿਆਦਾ ਵੱਡੀਆਂ ਖੇਤੀਆਂ ਕਰਨ ਨੂੰ ਆਪਦੇ ਛੋ ਛੋਟੇ ਫਾਰਮ ਦੇ ਵਿੱਚ ਖੇਤੀ ਕਰਕੇ ਸਬਜ਼ੀਆਂ ਵਗੈਰਾ ਹੋਰ ਜੋ ਵੀ ਇਸ ਤਰ੍ਹਾਂ ਦੀਆਂ ਹੈਗੀਆਂ ਉਹਨਾਂ ਨੂੰ ਅਪਣਾ ਕੇ ਉਹ ਡਬਲ ਝੋਨੇ ਕਣਕ ਤੋਂ ਡਬਲ ਮੁਨਾਫਾ ਲੈ ਸਕਦਾ।
ਨਾਲੇ ਤਾਂ ਸਾਡਾ ਪਾਣੀ ਦੀ ਬਚਤ ਹੋ ਸਕਦੀ ਹੈ। ਇਹ 'ਚ ਸਾਰੀਆਂ ਹੀ ਸਾਡਾ ਇਹ ਬੜਾ ਹੀ ਵਧੀਆ ਹੈ ਨਾ, ਤੇ ਪਾਣੀ ਸਾਡਾ ਨੀਚੇ ਜਾ ਰਿਹਾ, ਉਹਦੇ 'ਚੋਂ ਸਾਨੂੰ ਛੁਟਕਾਰਾ ਮਿਲ ਸਕਦਾ। ਉਹ ਉਹ ਆਪਦੇ ਜਿਹੜੇ ਛੋਟੇ ਖੇਤ ਆ, ਉਹਨਾਂ ਨੂੰ ਡਰਿਪ ਇਰੀਗੇਸ਼ਨ ਕਰਕੇ, ਸਬਜ਼ੀਆਂ ਵਗੈਰਾ ਦੀ ਕਾਸ਼ਤ ਕਰਕੇ ਉਹ ਡਬਲ ਮੁਨਾਫੇ ਕਮਾ ਸਕਦੇ ਆ।
ਨਾਲੇ ਬਾਈ ਸੰਤੁਸ਼ਟੀ ਹੁੰਦੀ ਆ ਗਾਹਕ ਨੂੰ ਜਦੋਂ ਤੁਹਾਡੇ ਤੋਂ ਕੋਈ ਚੀਜ਼ ਲੈਂਦਾ ਇੱਥੇ, ਮਤਲਬ ਤੁਹਾਨੂੰ ਪਤਾ ਲੱਗ।
ਬਿਲ ਬਿਲਕੁਲ ਜੀ, ਉਹਨਾਂ ਦੇ ਅੱਖਾਂ ਦੇ ਸਾਹਮਣੇ ਹੈ, ਹੈ ਨਾ। ਕੋਈ ਗੰਦਾ ਗੰਦੇ ਪਾਣੀ ਦੀਆਂ ਸਬਜ਼ੀਆਂ ਨਹੀਂ, ਕੋਈ ਅਸੀਂ ਜ਼ਿਆਦਾ ਜ਼ਹਿਰੀਲੀ ਕੋਈ ਦਵਾਈ ਨਹੀਂ ਛਿੜਕਦੇ ਗੇ, ਹੈ ਨਾ। ਤੁਸੀਂ ਤੁਹਾਨੂੰ ਉੱਥੇ ਹੀ ਦਿਖਾਇਆ, ਮੇਰੇ ਅੱਡੋ ਅੱਡੀ ਡਰਮ ਲੱਗੇ ਹੋਏ ਆ ਪੂਰਾ। ਅਸੀਂ ਔਰਗੈਨਿਕ ਜਿਹੜਾ ਹੈਗਾ ਉਹਨੂੰ ਅਸੀਂ ਤਰੀਕੇ ਨਾਲ ਉਹਦੇ ਘੋਲ ਬਣਾ ਕੇ ਉਹਨਾਂ ਦੀਆਂ ਸਪਰੇਆਂ ਕਰਦੇ ਹਾਂ, ਉਹਦਾ ਉਹ ਨਿਊ- ਉਹਨੂੰ ਅਸੀਂ ਨਿਊਟ੍ਰੀਸ਼ਨ ਦਿੰਦੇ ਹਾਂ ਨਾ। ਅਤੇ ਉਹ ਸਬਜ਼ੀ, ਹਾਂ ਠੀਕ ਹੈ, ਜਿਹੜੀ ਔਰਗੈਨਿਕ ਸਬਜ਼ੀ ਹੁੰਦੀ ਨਾ, ਦੂਜਾ ਨੰਬਰ ਇਹ ਦੱਸਦਾ, ਉਹ ਦੇਖਣ 'ਚ ਸੋਹਣੀ ਨਹੀਂ ਹੁੰਦੀ, ਦੇਖਣ 'ਚ ਉਹ ਓਡੀ ਸੋਹਣੀ ਨਹੀਂ ਲੱਗੇਗੀ, ਪਰ ਉਹਦੀ ਜਿਹੜੀ ਕੁਆਲਿਟੀ ਆ, ਉਹਦੀ ਜਿਹੜੀ ਉਹਦਾ ਉਹਦੇ ਵਿੱਚ ਨਿਊਟਰੀਟੈਂਟ ਆ, ਉਹ ਬਹੁਤ ਜ਼ਿਆਦਾ ਜ਼ਿਆਦਾ ਹੁੰਦੇ ਆ।
ਹੂੰ।
ਉਹ ਸਾਡੀਆਂ ਸਿਹਤ ਲਈ ਬੜੀ ਹੀ ਵਧੀਆ ਹੁੰਦੀ।
ਤੇ ਬਾਈ ਕਮਾਈ ਦੀ ਮਤਲਬ ਵਧੀਆ ਹੋ ਜਾਂਦੀ ਇੱਥੋਂ ਸਟਾਲ ਤੋਂ?
ਹਾਂ ਬਾਈ, ਜੇ ਤਾਂ ਆਪਣੇ ਕੋਲ ਆਪਣੀ ਸੰਤੁਸ਼ਟੀ ਹੈ ਤਾਂ ਵਧੀਆ ਸਾਰਾ ਕੁਝ, ਜੇ ਆਪਣਾ ਸੰਤੁਸ਼ਟੀ ਨਹੀਂ ਤਾਂ ਫਿਰ ਉਹ ਕਿਤੇ ਵੀ ਆਪਾਂ ਚਲੇ ਜਾਈਏ, ਫਿਰ ਉਹ ਪੂਰਤੀ ਨਹੀਂ ਹੋ ਸਕਦੀ, ਹੈ ਨਾ।
ਜੀ।